Chandigarh Mohali border ਤੇ ਕੌਮੀ ਇਨਸਾਫ ਮੋਰਚੇ ਦਾ ਵੱਡਾ ਇਕੱਠ। ਸੁਰੱਖਿਆ ਦੇ ਕੀਤੇ ਗਏ ਪੁਖਤਾ ਇੰਤਜ਼ਾਮ। ਵੱਡੀ ਗਿਣਤੀ ਦੇ ਵਿੱਚ ਪੁਲਿਸ ਦੇ ਜਵਾਨ ਤਾਇਨਾਤ। ਫਰੀਦਕੋਟ 'ਚ ਫਿਰ ਲਿਖੇ ਮਿਲੇ ਖਾਲਿਸਤਾਨੀ ਨਾਰੇ। ਪਿੰਡ ਚਹਿਲ ਦੇ ਨੇੜੇ ਫਲਾਈਓਵਰ ਤੇ ਲਿਖੇ ਮਿਲੇ ਨਾਰੇ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਿਟਾਏ। ਥੋੜ੍ਹੀ ਦੇਰ ਦੇ ਵਿੱਚ ਆਮ ਆਦਮੀ ਪਾਰਟੀ ਚੰਡੀਗੜ੍ਹ ਦੇ ਲਈ ਮੇਅਰ ਉਮੀਦਵਾਰ ਦਾ ਕਰੇਗੀ ਐਲਾਨ। ਬੀਜੇਪੀ ਵੱਲੋਂ ਹਰਪ੍ਰੀਤ ਕੌਰ ਬਬਲਾ ਕਰਨਗੇ ਨੋਮੀਨੇਸ਼ਨ। ਸਿਟੀ ਬਿਊਟੀਫੁਲ ਨੂੰ ਤੀਹ ਜਨਵਰੀ ਨੂੰ ਮਿਲੇਗਾ ਨਵਾਂ ਮੇਅਰ। ਆਰਥਿਕ ਮਾਮਲਿਆਂ ਦੇ ਵਿੱਚ ਪੰਜਾਬ ਦੇ ਹਾਲਾਤ ਖਰਾਬ। ਨੀਤੀ ਆਯੋਗ ਦੀ ਅਠਾਰਾਂ ਸੂਬਿਆਂ ਦੀ ਲਿਸਟ ਵਿੱਚ ਅਖੀਰਲੇ ਨੰਬਰ ਤੇ ਪੰਜਾਬ। ਫਿਸਕਲ ਹੈਲਥ ਇੰਡੈਕਸ ਦੇ ਵਿੱਚ ਓਡੀਸ਼ਾ ਅਵਲ। ਮਾਤਾ ਵੈਸ਼ਨੋ ਦੇਵੀ ਰੇਲਵੇ ਸਟੇਸ਼ਨ ਕਟਰਾ ਤੋਂ ਸ਼੍ਰੀਨਗਰ ਤੱਕ ਪਹਿਲੀ ਵੰਦੇ ਭਾਰਤ ਟ੍ਰੇਨ ਦਾ ਟ੍ਰਾਇਲ ਸ਼ੁਰੂ। ਕਸ਼ਮੀਰ ਘਾਟੀ ਦੇ ਠੰਡੇ ਮੌਸਮ ਨੂੰ ਦੇਖਦੇ ਹੋਏ ਕੀਤਾ ਗਿਆ ਡਿਜ਼ਾਈਨ। ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਮੌਕੇ ਅਕਾਲ ਤਖਤ ਸਾਹਿਬ ਤੋਂ ਸਜਾਇਆ ਗਿਆ ਵਿਸ਼ਾਲ ਨਗਰ ਕੀਰਤਨ। ਵੱਡੀ ਗਿਣਤੀ ਦੇ ਵਿੱਚ ਸੰਗਤ ਭਰ ਰਹੀ ਹੈ ਹਾਜ਼ਰੀ। ਵੱਖ-ਵੱਖ ਥਾਵਾਂ ਤੇ ਕੀਤਾ ਜਾ ਰਿਹਾ ਨਿੱਘਾ ਸਵਾਗਤ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News eighteen Punjab. ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਵੱਡੀ ਖਬਰ ਤੋਂ। ਕੌਮੀ ਇਨਸਾਫ ਮੋਰਚੇ ਦੇ ਵੱਲੋਂ ਵੱਡਾ ਇਕੱਠ ਕੀਤਾ ਜਾ ਰਿਹਾ ਹੈ। ਚੰਡੀਗੜ੍ਹ ਮੋਹਾਲੀ ਬਾਰਡਰ ਤੇ ਦਰਅਸਲ ਇਕੱਠ ਕਰ ਰਹੇ ਨੇ। ਸੁਰੱਖਿਆ ਦੇ ਵੀ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਵੱਡੀ ਗਿਣਤੀ ਦੇ ਵਿੱਚ ਪੁਲਿਸ ਦੇ ਜਵਾਨ ਤਾਇਨਾਤ ਕੀਤੇ ਗਏ ਨੇ। ਇਕੱਠ ਨੂੰ ਮਹਾਪੰਚਾਇਤ ਦਾ ਨਾਮ ਦਿੱਤਾ ਗਿਆ। ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਦਰਅਸਲ ਲਗਾਤਾਰ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕਿਉਂਕਿ ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ ਇਹ ਮੋਰਚਾ ਲਗਾਤਾਰ ਜਾਰੀ ਹੈ। ਆ ਪਿਛਲੇ ਦਿਨੀ ਵੀ ਜਿਹੜਾ ਕਿ ਮੋਰਚੇ ਦੇ ਆਗੂਆਂ ਦੇ ਨਾਲ ਅਤੇ ਦੂਜੇ ਪਾਸੇ ਚੰਡੀਗੜ੍ਹ ਪੁਲਿਸ ਜੋ ਕਿ ਆਮੋ ਸਾਹਮਣੇ ਹੋਈ ਸੀ, ਇਸ ਦੌਰਾਨ ਜਿਹੜਾ ਕਿ ਪੁਲਿਸ ਦੇ ਵੱਲੋਂ ਕਾਰਵਾਈ ਵੀ ਕੀਤੀ ਗਈ ਆ ਮੌਕੇ ਤੋਂ ਹਟਾਉਣ ਦੇ ਲਈ। ਉਹ ਵੀ ਤਸਵੀਰਾਂ ਪਿਛਲੇ ਦਿਨੀ ਜੋ ਕਿ ਸਾਹਮਣੇ ਆਈਆਂ ਸਨ ਤੇ ਇਸ ਦੇ ਵਿਚਾਲੇ ਉਸੇ ਦਿਨ ਤੋਂ ਬਾਅਦ 'ਚ ਇਹ ਐਲਾਨ ਕੀਤਾ ਗਿਆ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਇਕੱਠ ਕੀਤਾ ਜਾਵੇਗਾ, ਮਹਾਪੰਚਾਇਤ ਕੀਤੀ ਜਾਵੇਗੀ। ਤਾਂ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਇਹ ਵੱਡਾ ਇਕੱਠ ਕੀਤਾ ਜਾ ਰਿਹਾ ਹੈ। ਚੰਡੀਗੜ੍ਹ ਮੋਹਾਲੀ ਬਾਰਡਰ ਤੇ ਇਹ ਵੱਡਾ ਇਕੱਠ ਕਰ ਰਹੇ ਨੇ। ਉਸ ਜਗ੍ਹਾ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਸੁਰੱਖਿਆ ਦੇ ਲਿਹਾਜ਼ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਵੀ ਤਾਇਨਾਤ ਕੀਤੀ ਗਈ ਹੈ। ਵੱਡੀ ਗਿਣਤੀ 'ਚ ਪੁਲਿਸ ਦੇ ਜਵਾਨ ਤਾਇਨਾਤ ਤਸਵੀਰਾਂ ਦੇ ਵਿੱਚ ਵੀ ਨਜ਼ਰ ਆ ਰਹੇ ਨੇ। ਤੇ ਇਸ ਇਕੱਠ ਨੂੰ ਮਹਾਪੰਚਾਇਤ ਦਾ ਨਾਮ ਦਿੱਤਾ ਗਿਆ। ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਦਰਅਸਲ ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ ਇਹ ਲਗਾਤਾਰ ਮੋਰਚਾ ਜਾਰੀ ਹੈ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਜਦੋਂ ਦੋ ਸਾਲ ਇਸ ਮੋਰਚੇ ਨੂੰ ਪੂਰੇ ਹੋਏ ਸਨ ਤਾਂ ਉਸ ਦੌਰਾਨ ਜਿਵੇਂ ਹੀ ਲਗਾਤਾਰ ਕੌਮੀ ਇਨਸਾਫ ਮੋਰਚੇ ਦੇ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਗਈ ਸੀ ਤਾਂ ਚੰਡੀਗੜ੍ਹ ਪੁਲਿਸ ਦੇ ਨਾਲ ਟਕਰਾਅ ਵੀ ਹੋਇਆ ਸੀ। ਪੁਲਿਸ ਦੇ ਵੱਲੋਂ ਮੌਕੇ ਤੋਂ ਖਦੇੜ ਦਿੱਤਾ ਗਿਆ ਸੀ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਨਪਿੰਦਰ ਸਿੰਘ ਬਰਾੜ ਜੁੜ ਚੁੱਕੇ ਨੇ। ਨਪਿੰਦਰ, ਕੀ ਕੋ ਜਾਣਕਾਰੀ ਫਿਲਹਾਲ, ਕਿਸ ਤਰੀਕੇ ਦੀਆਂ ਤਸਵੀਰਾਂ, ਕਿੰਨਾ ਕੁ ਵੱਡਾ ਇਕੱਠ ਹੋਇਆ ਹੈ?
ਦੇਖੋ, ਇਕੱਠ ਹੈ ਜਿਹੜਾ ਉਹ ਲਗਾਤਾਰ ਕੀਤਾ ਜਾ ਰਿਹਾ, ਕਿਉਂਕਿ ਇੱਕ ਸਵਾ ਇੱਕ ਦੇ ਕਰੀਬ ਦਾ ਜਿਹੜਾ ਹੈਗਾ ਪ੍ਰੋਗਰਾਮ ਉਹ ਰੱਖਿਆ ਗਿਆ ਕਿ ਇੱਕ ਸਵਾ ਇੱਕ ਵਜੇ ਤੱਕ ਜਿਹੜੇ ਇਹਨਾਂ ਦੇ ਜਿੰਨੇ ਵੀ ਸਮਰਥਕ ਧੜੇ ਨੇ ਜਿਹੜੇ, ਉਹ ਦਾਅਵਾ ਕੀਤਾ ਜਾ ਰਿਹਾ ਕਿ ਉਹ ਇੱਥੇ ਇਕੱਠੇ ਹੋਣਗੇ। ਔਰ ਉਸ ਤੋਂ ਬਾਅਦ ਇਹਨਾਂ ਨੇ ਇੱਕ ਪੰਚਾਇਤ ਬੁਲਾਈ ਆ, ਅਸਲ ਦੇ ਵਿੱਚ ਕਿ ਇੱਕ ਪੰਚਾਇਤ ਕੀਤੀ ਜਾਵੇਗੀ, ਨਿਹੰਗ ਸਿੰਘ ਜਥੇਬੰਦੀਆਂ ਔਰ ਕੁਝ ਜਿਹੜੀਆਂ ਕਿਸਾਨ ਜਥੇਬੰਦੀਆਂ ਤੇ ਸਾਰੀਆਂ ਜਥੇਬੰਦੀਆਂ ਅੱਜ ਉੱਥੇ ਇਕੱਤਰ ਹੋਣਗੀਆਂ। ਹਾਲਾਂਕਿ ਪਹਿਲਾਂ ਚਰਚਾ ਚੱਲ ਰਹੀ ਸੀ ਕਿ ਸ਼ਾਇਦ ਕੋਈ ਰੋਸ ਮਾਰਚ ਦਾ ਪ੍ਰੋਗਰਾਮ ਉਹਨਾਂ ਦੇ ਵੱਲੋਂ ਲਿਖਿਆ ਜਾਵੇ, ਪਰ ਹੁਣ ਤੱਕ ਉਹਨਾਂ ਨੇ ਸਾਫ਼ ਕੀਤਾ ਜੀ ਕਿ ਅਸੀਂ ਕਿਸੇ ਕਿਸਮ ਦਾ ਕੋਈ ਰੋਸ ਮਾਰਚ ਨਹੀਂ ਕੱਢਣਾ। ਅਸੀਂ ਅੱਜ ਇੱਕ ਪੰਚਾਇਤ ਬੁਲਾਈ ਹੈ ਜਿਸ ਦੇ ਵਿੱਚ ਇੱਕ ਵੱਡਾ ਇਕੱਠ ਕਰਕੇ ਆਪਸ ਦੇ ਵਿੱਚ ਵਿਚਾਰ ਚਰਚਾ ਕੀਤੀ ਜਾਣੀ ਹੈ। ਔਰ ਜਿਹੜਾ ਦੇਖੋ ਪੁਲਿਸ, ਕਿਉਂਕਿ ਇੱਕ ਵੱਡੀ ਗਿਣਤੀ ਵਿੱਚ ਲੋਕਾਂ ਨੇ ਇਕੱਠੇ ਹੋਣਾ, ਤਾਂ ਪੁਲਿਸ ਨੇ ਪੁਖਤਾ ਪ੍ਰਬੰਧ ਐਡਵਾਂਸ ਦੇ ਵਿੱਚ ਕੀਤੇ ਨੇ। ਪਿਛਲੀ ਵਾਰ ਕੀ ਹੋਇਆ ਸੀ ਕਿ ਜਦੋਂ ਪਿਛਲੀ ਵਾਰ ਇਸੇ ਤਰ੍ਹਾਂ ਦਾ ਇਕੱਠ ਹੋਇਆ ਸੀ ਤਾਂ ਇਕੱਠ
चुनाव जीता हूं तो मैं पब्लिक को कहता हूं, मैं नहीं कहूंगा, ये नहीं करता।
सीवर जाम हो गया है जी, सीवर का पानी पीने के पानी से मिक्स हो रहा है जी।
बहरहाल।
मैंने ये तय किया है कि बहुत जल्दी युद्ध स्तर के ऊपर सरकार बनने के बाद दिल्ली की जहां जहां पुरानी सीवर की लाइन बैठ गई है, लीक कर रही है, खराब हो गई है, उन सीवर की पुरानी पाइपलाइंस को रिप्लेस किया जाएगा ताकि लोगों को सीवर की वजह से होने वाली समस्याओं से छुटकारा दिलाया जा सके। तो अगर आपके भी इलाके में सीवर की समस्या है, आप घबराना मत। सरकार बनने के बाद आपके क्षेत्र में भी हम बहुत जल्दी सीवर की पाइपलाइन रिप्लेस कर देंगे, सीवर की सफाई करवाएंगे ताकि आपको सीवर से, सीवर की गंदगी से मुक्ति मिल सके। नमस्कार।
ਤਾਂ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਜੋ ਕਿ ਜਨਤਾ ਨੂੰ ਸੰਬੋਧਨ ਕਰ ਰਹੇ ਸਨ, ਸੀਵਰੇਜ ਦੀ ਸਮੱਸਿਆ ਦਾ ਮੁੱਦਾ ਚੁੱਕਿਆ ਗਿਆ। ਉਹਨਾਂ ਦੇ ਵੱਲੋਂ ਦਾ ਕਹਿਣਾ ਹੈ ਕਿ ਜਿੱਥੇ ਵੀ ਜਿਸ ਜਗ੍ਹਾ ਤੇ ਵੀ ਕਿਸੇ ਨੂੰ ਕੋਈ ਸੀਵਰੇਜ ਦੀ ਸਮੱਸਿਆ ਆ ਰਹੀ ਹੈ ਤੇ ਉਹ ਜ਼ਰੂਰ ਉਹਨਾਂ ਤੱਕ ਪਹੁੰਚਾਈ ਜਾਵੇ, ਉਸ ਸਮੱਸਿਆ ਦਾ ਹੱਲ ਕੀਤਾ। ਗੱਲ ਕਰਾਂਗੇ ਕੌਮੀ ਇਨਸਾਫ ਮੋਰਚੇ ਦੀ। ਕੌਮੀ ਇਨਸਾਫ ਮੋਰਚੇ ਦੇ ਵੱਲੋਂ ਅੱਜ ਵੱਡਾ ਇਕੱਠ ਕੀਤਾ ਜਾ ਰਿਹਾ ਚੰਡੀਗੜ੍ਹ ਮੋਹਾਲੀ ਬਾਰਡਰ ਤੇ। ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਤੁਹਾਨੂੰ ਮੌਕੇ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਸੁਰੱਖਿਆ ਦੇ ਲਿਹਾਜ਼ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਜੋ ਕਿ ਪੁਲਿਸ ਦੀ ਤਾਇਨਾਤੀ ਕਰ ਦਿੱਤੀ ਗਈ ਹੈ। ਪਿਛਲੇ ਦਿਨੀ ਵੀ ਮੋਰਚੇ ਦੇ ਵੱਲੋਂ ਸੀਐਮ ਰਿਹਾਇਸ਼ ਦਾ ਘਿਰਾਓ ਕਰਨ ਦੀ ਕੋਸ਼ਿਸ਼ ਕੀਤੀ ਗਈ, ਚੰਡੀਗੜ੍ਹ ਵਾਲੇ ਪਾਸੇ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਗਈ ਤਾਂ ਸੈਕਟਰ ਤਰਤਾਲੀ ਦੇ ਵਿੱਚ ਜੋ ਕਿ ਸਾਹਮਣਾ ਚੰਡੀਗੜ੍ਹ ਪੁਲਿਸ ਦੇ ਨਾਲ ਹੋਇਆ ਸੀ, ਟਕਰਾਅ ਵਾਲੀਆਂ ਤਸਵੀਰਾਂ ਵੀ ਜੋ ਕਿ ਸਾਹਮਣੇ ਆਈਆਂ ਸਨ ਤੇ ਉਸ ਤੋਂ ਬਾਅਦ 'ਚ ਹੀ ਜੋ ਕਿ ਵੱਡੇ ਇਕੱਠ ਦਾ ਐਲਾਨ ਕੀਤਾ ਗਿਆ ਸੀਗਾ। ਤਾਂ ਉਸ ਐਲਾਨ ਦੇ ਮੁਤਾਬਕ ਹੀ ਅੱਜ ਚੰਡੀਗੜ੍ਹ ਮੋਹਾਲੀ ਬਾਰਡਰ ਤੇ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਇਹ ਵੱਡਾ ਇਕੱਠ ਕੀਤਾ ਜਾ ਰਿਹਾ ਹੈ।
ਉਧਰ dal khalsa ਦੇ ਮੁਖੀ ਨੂੰ ਪੁਲਿਸ ਦੇ ਵੱਲੋਂ ਨਜ਼ਰਬੰਦ ਕੀਤਾ ਗਿਆ ਹੈ। ਕੰਵਲਪਾਲ ਸਿੰਘ ਬਿੱਟੂ ਨੂੰ ਘਰ ਦੇ ਵਿੱਚ ਨਜ਼ਰਬੰਦ ਕਰ ਲਿਆ ਗਿਆ। ਅੱਜ ਸਵੇਰੇ ਛੇ ਵਜੇ ਕੰਵਲਪਾਲ ਦੇ ਘਰ ਪੁਲਿਸ ਪਹੁੰਚੀ। ਗੁਰਦਾਸਪੁਰ ਦੇ ਵਿੱਚ ਹੋਣ ਵਾਲੇ ਮਾਰਚ ਦੇ ਵਿੱਚ ਸ਼ਾਮਲ ਹੋਣ ਤੋਂ ਰੋਕਿਆ ਗਿਆ। ਹੋਰ ਵੀ ਕਈ ਮੈਂਬਰਾਂ ਨੂੰ ਨਜ਼ਰਬੰਦ ਕਰ ਲਿਆ ਗਿਆ। ਗੁਰਦਾਸਪੁਰ, ਜਲੰਧਰ ਤੇ ਅੰਮ੍ਰਿਤਸਰ ਦੇ ਆਗੂ ਵੀ ਨਜ਼ਰਬੰਦ ਕੀਤੇ ਗਏ ਨੇ, ਜੋ ਕਿ ਵੱਡੀ ਕਾਰਵਾਈ ਪੁਲਿਸ ਦੀ ਨਜ਼ਰ ਆਈ ਹੈ। dal khalsa ਦੇ ਮੁਖੀ ਨੂੰ ਪੁਲਿਸ ਦੇ ਵੱਲੋਂ ਨਜ਼ਰਬੰਦ ਕੀਤਾ ਗਿਆ। ਦਰਅਸਲ ਕੰਵਲਪਾਲ ਸਿੰਘ ਬਿੱਟੂ ਨੂੰ ਘਰ ਦੇ ਵਿੱਚ ਹੀ ਨਜ਼ਰਬੰਦ ਕੀਤਾ ਗਿਆ, ਜੋ ਜਾਣਕਾਰੀ ਸਾਹਮਣੇ ਆ ਰਹੀ ਹੈ। ਅੱਜ ਸਵੇਰੇ ਛੇ ਵਜੇ ਕੰਵਲਪਾਲ ਦੇ ਘਰ ਜੋ ਕਿ ਪੁਲਿਸ ਪਾਰਟੀ ਪਹੁੰਚਦੀ ਹੈ। ਗੁਰਦਾਸਪੁਰ ਦੇ ਵਿੱਚ ਹੋਣ ਵਾਲੇ ਮਾਰਚ ਦੇ ਵਿੱਚ ਦਰਅਸਲ ਸ਼ਾਮਲ ਹੋਣ ਤੋਂ ਰੋਕਿਆ ਗਿਆ। ਇਸ ਮਾਰਚ ਦੇ ਵਿੱਚ ਕੰਵਲਪਾਲ ਨੇ ਜੋ ਕਿ ਸ਼ਾਮਲ ਹੋਣਾ ਸੀ, ਇਸ ਤੋਂ ਪਹਿਲਾਂ ਉਹਨਾਂ ਨੂੰ ਘਰ ਦੇ ਵਿੱਚ ਨਜ਼ਰਬੰਦ ਕਰ ਲਿਆ ਗਿਆ। ਤੇ ਹੋਰ ਵੀ ਕਈ ਮੈਂਬਰਾਂ ਨੂੰ ਨਜ਼ਰਬੰਦ ਕੀਤਾ ਗਿਆ। ਗੁਰਦਾਸਪੁਰ, ਜਲੰਧਰ ਤੇ ਅੰਮ੍ਰਿਤਸਰ ਦੇ ਆਗੂ ਵੀ ਨਜ਼ਰਬੰਦ ਕੀਤੇ ਗਏ ਨੇ। ਤਾਂ dal khalsa ਦੇ ਮੁਖੀ ਨੂੰ ਪੁਲਿਸ ਦੇ ਵੱਲੋਂ ਨਜ਼ਰਬੰਦ ਕੀਤਾ ਗਿਆ। ਕੰਵਰਪਾਲ ਸਿੰਘ ਬਿੱਟੂ ਨੂੰ ਘਰ ਦੇ ਵਿੱਚ ਜੋ ਕਿ ਨਜ਼ਰਬੰਦ ਕਰ ਲਿਆ ਗਿਆ। ਦਰਅਸਲ ਅੱਜ ਸਵੇਰੇ ਛੇ ਵਜੇ ਕੰਵਰਪਾਲ ਬਿੱਟੂ ਦੇ ਘਰ ਪੁਲਿਸ ਪਹੁੰਚੀ ਸੀ। ਗੁਰਦਾਸਪੁਰ ਦੇ ਵਿੱਚ ਹੋਣ ਵਾਲੇ ਮਾਰਚ ਦੇ ਵਿੱਚ ਸ਼ਾਮਲ ਹੋਣ ਤੋਂ ਰੋਕਿਆ ਗਿਆ। ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਗੁਰਦਾਸਪੁਰ ਦੇ ਵਿੱਚ ਕੋਈ ਮਾਰਚ ਰੱਖਿਆ ਗਿਆ ਸੀ, ਉਸ ਮਾਰਚ ਦੇ ਵਿੱਚ ਸ਼ਾਮਲ ਹੋਣਾ ਸੀ ਤੇ ਉਸ ਤੋਂ ਪਹਿਲਾਂ ਉਹਨਾਂ ਨੂੰ ਘਰ ਦੇ ਵਿੱਚ ਨਜ਼ਰਬੰਦ ਕੀਤਾ ਗਿਆ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਅਮਿਤ ਸ਼ਰਮਾ ਜੁੜੇ ਹੋਏ ਨੇ। ਅਮਿਤ, ਕੀ ਕੋਈ ਜਾਣਕਾਰੀ ਹੈ ਇਹ ਆਖਰਕਾਰ ਗੁਰਦਾਸਪੁਰ ਦੇ ਵਿੱਚ ਕਿਹੜਾ ਮਾਰਚ, ਕਿਸ ਮੁੱਦੇ ਤੇ ਮਾਰਚ ਰੱਖਿਆ ਗਿਆ ਜਿਸ ਦੇ ਵਿੱਚ ਕਿ ਕੰਵਰਪਾਲ ਬਿੱਟੂ ਨੇ ਸ਼ਾਮਲ ਹੋਣਾ ਸੀ, ਉਸ ਤੋਂ ਪਹਿਲਾਂ ਇਹ ਨਜ਼ਰਬੰਦ ਕੀਤਾ ਗਿਆ, ਕੀ ਕੋਈ ਜਾਣਕਾਰੀ?
ਜੀ ਪਰਮਿੰਦਰ, ਬਿਲਕੁਲ ਮੈਂ ਦੱਸਣਾ ਚਾਹਾਂਗਾ ਕਿ ਅੰਮ੍ਰਿਤਸਰ ਦੇ ਰਾਣੀ ਕੇ ਬਾਗ ਦੇ ਵਿੱਚ ਜਿਹੜਾ ਪੋਸ਼ ਏਰੀਆ ਵਾ, ਉਸ ਤੇ ਉੱਥੇ dal khalsa ਦੇ ਜਿਹੜੇ ਕੰਵਲਪਾਲ ਸਿੰਘ ਬਿੱਟੂ ਦਾ ਘਰ ਹੈ ਤੇ ਛੱਬੀ ਜਨਵਰੀ ਤੇ ਪੰਦਰਾਂ ਅਗਸਤ ਉਸ ਤੋਂ ਪਹਿਲਾਂ ਇੱਕ ਦਿਨ ਜਿਹੜਾ ਮਾਰਚ ਜਿਹੜਾ ਜ਼ਰੂਰ ਕੱਢਿਆ ਜਾਂਦਾ ਵਾ। ਇਸ ਵਾਰੀ ਜਿਹੜਾ ਅੰਮ੍ਰਿਤਸਰ ਦੀ ਜਗ੍ਹਾ ਗੁਰਦਾਸਪੁਰ ਦੇ ਵਿੱਚ ਮਾਰਚ ਰੱਖਿਆ ਗਿਆ ਸੀ। ਹਾਲਾਂਕਿ ਕੰਵਲਪਾਲ ਬਿੱਟੂ ਦੇ ਮੁਤਾਬਿਕ ਕਿ ਉਹਨਾਂ ਦੀ ਕੱਲ੍ਹ ਵੀ ਡੀਆਈਜੀ ਦੇ ਨਾਲ ਗੱਲ ਹੋਈ ਹੈ, ਉਹਨਾਂ ਦੁਆਰਾ ਉਹਨਾਂ ਨੂੰ ਉਸ ਮਾਰਚ ਦੇ ਵਿੱਚ ਜਾਣ ਤੋਂ ਮਨਾ ਕੀਤਾ ਗਿਆ ਸੀ। ਸਿਰਫ ਅੰਮ੍ਰਿਤਸਰ ਨਹੀਂ ਬਲਕਿ ਗੁਰਦਾਸਪੁਰ ਤੇ ਜਲੰਧਰ ਦੇ ਜਿਹੜੇ ਵੀ dal khalsa ਦੇ ਨੇਤਾਵਾਂ ਦੁਆਰਾ ਉਸ ਮਾਰਚ ਵਿੱਚ ਸ਼ਾਮਿਲ ਹੋਣਾ ਸੀ, ਉਹਨਾਂ ਨੂੰ ਸਾਰਿਆਂ ਨੂੰ ਹੀ ਪੁਲਿਸ ਦੁਆਰਾ ਨਜ਼ਰਬੰਦ ਕੀਤਾ ਗਿਆ। ਸੋ ਸਵੇਰੇ ਛੇ ਵਜੇ ਹੀ ਪੁਲਿਸ ਜਿਹੜੀ ਕੰਵਲਪਾਲ ਸਿੰਘ ਬਿੱਟੂ ਦੇ ਘਰ ਪੁੱਜੀ ਹੈ ਤੇ ਉਹਨਾਂ ਨੂੰ ਘਰੋਂ ਬਾਹਰ ਨਿਕਲਣ ਤੋਂ ਰੋਕਿਆ ਗਿਆ। ਤੇ ਜਦੋਂ ਕੰਵਲਪਾਲ ਸਿੰਘ ਬਿੱਟੂ ਦੁਆਰਾ ਉਹਨਾਂ ਕੋਲ ਰੀਜ਼ਨ ਪੁੱਛਿਆ ਗਿਆ ਕਿ ਉਹਨਾਂ ਨੂੰ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ, ਤੇ ਉਹਨਾਂ ਨੂੰ ਪੁਲਿਸ ਦੁਆਰਾ ਕੋਈ ਵੀ ਰੀਜ਼ਨ ਨਹੀਂ ਦੱਸਿਆ ਗਿਆ। ਸੋ ਹੁਣ ਜਾਣਕਾਰੀ ਦੇ ਮੁਤਾਬਿਕ ਹਾਲੇ ਤੱਕ ਕੰਵਲਪਾਲ ਸਿੰਘ ਬਿੱਟੂ ਨੂੰ ਘਰ ਦੇ ਵਿੱਚ ਹੀ ਨਜ਼ਰਬੰਦ ਰੱਖਿਆ ਰੱਖਿਆ ਜਾ ਰਿਹਾ ਤੇ ਉਹਨਾਂ ਨੂੰ ਪੁਲਿਸ ਦੁਆਰਾ ਲਗਾਤਾਰ ਉਸ ਮਾਰਚ ਦੇ ਵਿੱਚ ਨਾ ਸ਼ਾਮਲ ਹੋਣ ਦੇ ਲਈ ਕਿਹਾ ਜਾ ਰਿਹਾ। ਸੋ ਉਹਨਾਂ ਦਾ ਜ਼ਰੂਰ ਕੰਵਲਪਾਲ ਬਿੱਟੂ ਦਾ ਕਹਿਣਾ ਕਿ ਪੁਲਿਸ ਦਾ ਮੁੱਖ ਮੰਤਵ ਹੈ ਕਿ ਉਹ ਮਾਰਚ ਜਿਹੜਾ ਉਹਨਾਂ ਦੁਆਰਾ ਕੱਢਿਆ ਜਾਣਾ ਸੀ ਉਹ ਮਾਰਚ ਨਾ ਕੱਢਿਆ ਜਾਏ, ਸੋ ਇਸ ਲਈ ਉਹਨਾਂ ਨੂੰ ਘਰ ਦੇ ਵਿੱਚ ਲਗਾਤਾਰ ਨਜ਼ਰਬੰਦ ਕੀਤਾ ਜਾ ਰਿਹਾ। ਜੀ ਪਰਮਿੰਦਰ।
ਅਮਿਤ, ਮਾਰਚ ਕਿਸ ਮੁੱਦੇ ਤੇ ਕੱਢਿਆ ਜਾਣਾ ਸੀ, ਇਸ ਨੂੰ ਲੈ ਕੇ ਕੋਈ ਜਾਣਕਾਰੀ?
ਜੀ, ਗਣਤੰਤਰ ਦਿਵਸ ਤੋਂ ਪਹਿਲਾਂ ਜਿਹੜਾ ਪੰਜਾਬ ਦੇ ਜਿਹੜੇ ਕੰਵਲਪਾਲ ਸਿੰਘ ਬਿੱਟੂ ਦੇ ਮੁਤਾਬਿਕ ਕਿ ਜਿਹੜੇ ਕਈ ਮੁੱਦੇ ਇਹੋ ਜਿਹੇ ਆ ਜਿਸ ਦੀ ਵਜ੍ਹਾ ਨਾਲ ਉਹ ਅੱਜ ਤੱਕ ਆਪਣੇ ਆਪ ਨੂੰ ਆਜ਼ਾਦ ਮਹਿਸੂਸ ਨਹੀਂ ਕਰ ਰਹੇ। ਸੋ ਇੱਕ ਬਲੈਕ ਡੇ ਦੇ ਨਾਮ ਤੇ ਇੱਕ ਮਾਰਚ ਜਿਹੜਾ ਪਿਛਲੀ ਵਾਰੀ ਜਿਹੜੇ ਦੋ ਹਜ਼ਾਰ ਚੌਵੀ ਦੀ ਗੱਲ ਕਰੀਏ ਤੇ ਉਹ ਅੰਮ੍ਰਿਤਸਰ ਦੇ ਵਿੱਚ ਕੱਢਿਆ ਗਿਆ ਸੀ। ਸੋ ਹੁਣ ਇਸ ਵੇਲੇ ਉਹ ਉਹੀ ਮਾਰਚ ਮਾਝੇ ਦੀ ਧਰਤੀ ਜਿਹੜਾ ਗੁਰਦਾਸਪੁਰ ਦੇ ਵਿੱਚ ਰੱਖਿਆ ਗਿਆ ਸੀ। ਸੋ ਦੋ ਕਿਲੋਮੀਟਰ ਦਾ ਜ਼ਰੂਰ ਹੈ ਮਾਰਚ ਸੀ ਗੁਰਦਾਸਪੁਰ ਦੇ ਵਿੱਚ ਜਿਹੜਾ ਕੱਢਿਆ ਜਾਣਾ ਸੀ। ਉਸ ਦੇ ਵਿੱਚ ਮਾਝੇ ਦੇ ਹੋਰ ਪੰਜਾਬ ਭਰ ਦੇ ਵਿੱਚ dal khalsa ਦੇ ਨੇਤਾਵਾਂ ਨੇ ਉਸ ਮਾਰਚ ਦੇ ਵਿੱਚ ਸ਼ਿਰਕਤ ਕਰਨੀ ਸੀ। ਸੋ ਉਸ ਤੋਂ ਮਾਰਚ ਦੇ ਸ਼ੁਰੂ ਹੋਣ ਤੋਂ ਪਹਿਲਾਂ ਹੀ ਜਿਹੜੇ ਪੰਜਾਬ ਪੁਲਿਸ ਦੇ ਦੁਆਰਾ ਸਾਰੇ ਹੀ dal khalsa ਦੇ ਨੇਤਾਵਾਂ ਨੂੰ ਘਰ ਦੇ ਵਿੱਚ ਹੀ ਨਜ਼ਰਬੰਦ ਕੀਤਾ ਗਿਆ। ਜੀ ਪਰਵਿੰਦਰ।
ਆ ਠੀਕ ਹੈ ਅਮਿਤ, ਪੂਰੀ ਜਾਣਕਾਰੀ ਤੁਹਾਡਾ ਬਹੁਤ ਬਹੁਤ ਧੰਨਵਾਦ। dal khalsa ਦੇ ਮੁਖੀ ਨੂੰ ਪੁਲਿਸ ਦੇ ਵੱਲੋਂ ਨਜ਼ਰਬੰਦ ਕਰ ਲਿਆ ਗਿਆ। ਕੰਵਰਪਾਲ ਸਿੰਘ ਬਿੱਟੂ ਨੂੰ ਘਰ ਦੇ ਵਿੱਚ ਹੀ ਪੁਲਿਸ ਦੇ ਵੱਲੋਂ ਨਜ਼ਰਬੰਦ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਗੁਰਦਾਸਪੁਰ ਦੇ ਵਿੱਚ ਇੱਕ ਉਹਨਾਂ ਦੇ ਵੱਲੋਂ ਮਾਰਚ ਰੱਖਿਆ ਗਿਆ ਸੀ, ਉਸ ਮਾਰਚ ਦੇ ਵਿੱਚ ਸ਼ਾਮਲ ਹੋਣਾ ਸੀ ਤੇ ਇਸ ਤੋਂ ਪਹਿਲੇ ਸਵੇਰੇ ਛੇ ਵਜੇ ਦੇ ਕਰੀਬ ਪੁਲਿਸ ਉਹਨਾਂ ਦੇ ਘਰ ਪਹੁੰਚਦੀ ਹੈ ਤੇ ਘਰ ਦੇ ਵਿੱਚ ਉਹਨਾਂ ਨੂੰ ਨਜ਼ਰਬੰਦ ਕਰ ਲਿਆ ਜਾਂਦਾ ਹੈ।
ਕੱਲ ਸ਼ਾਮ ਨੂੰ ਪ੍ਰਸ਼ਾਸਨ ਵੱਲੋਂ ਸੰਪਰਕ ਕੀਤਾ ਗਿਆ ਔਰ ਕਿਹਾ ਗਿਆ ਕਿ ਜਿਹੜਾ ਗੁਰਦਾਸਪੁਰ ਬਹੁਤ ਸੈਂਸਿਟਿਵ ਏਰੀਆ ਹੈ ਤੇ ਉੱਥੇ ਤੁਹਾਨੂੰ ਮਾਰਚ ਕਰਨ ਦੀ ਅਸੀਂ ਪਰਮਿਸ਼ਨ ਨਹੀਂ ਦਿੰਦੇ, ਇਜਾਜ਼ਤ ਨਹੀਂ ਦਿੰਦੇ। ਸਾਡਾ ਇਹ ਉਹਨਾਂ ਨੂੰ ਜਵਾਬ ਸੀ ਕਿ ਇੱਕ ਹਫਤਾ ਹੋ ਗਿਆ, ਆਲਰੇਡੀ ਅਸੀਂ ਪ੍ਰੋਗਰਾਮ ਉਲੀਕ ਚੁੱਕੇ ਹਾਂ, ਅਸੀਂ ਨਾ ਤਾਂ ਉਹਨੂੰ ਪੋਸਟਪੋਨ ਕਰ ਸਕਦੇ ਹਾਂ ਕਿਉਂਕਿ ਪ੍ਰੋਗਰਾਮ ਹੀ ਛੱਬੀ ਜਨਵਰੀ ਦੇ ਵਿਰੋਧ ਦੇ ਵਿੱਚ ਰੱਖਿਆ ਗਿਆ ਸੀ। ਛੱਬੀ ਜਨਵਰੀ ਨੂੰ ਜਿਹੜਾ ਕਨਸਟੀਟਿਊਸ਼ਨ ਬਣਿਆ ਸੀ, ਕਨਸਟੀਟਿਊਸ਼ਨ ਦੇ ਵਿੱਚ ਜਿਹੜੀਆਂ ਡਿਸਕ੍ਰਿਮੀਨੇਸ਼ਨਸ ਨੇ, ਜਿਹੜੀਆਂ ਡਿਨਾਈਲਸ ਨੇ, ਜਿਹੜੇ ਹੱਕ ਖੋਏ ਗਏ ਨੇ, ਉਹਨਾਂ ਦੇ ਅਗੇਂਸਟ ਅਸੀਂ ਪ੍ਰੋਗਰਾਮ ਕਰ ਰਹੇ ਹਾਂ। ਸੋ ਅਸੀਂ ਪ੍ਰੋਗਰਾਮ ਪੋਸਟਪੋਨ ਵੀ ਨਹੀਂ ਕਰ ਸਕਦੇ। ਆਲਰੇਡੀ ਜਲੰਧਰ ਤੇ ਮਾਨਸਾ ਦੇ ਵਿੱਚ ਔਨ ਹੈ ਪ੍ਰੋਗਰਾਮ ਤੇ ਅਸੀਂ ਗੁਰਦਾਸਪੁਰ ਵੀ ਪ੍ਰੋਗਰਾਮ ਕਰਾਂਗੇ। ਉਹਨਾਂ ਦਾ ਸੀ ਕਿ ਗੁਰਦਾਸਪੁਰ ਸੈਂਸਿਟਿਵ ਏਰੀਆ ਹੈ ਔਰ ਅਸੀਂ ਇੱਥੇ ਤੁਹਾਨੂੰ ਇਜਾਜ਼ਤ ਨਹੀਂ ਦਿੰਦੇ। ਇਹ ਗੱਲ ਕੱਲ ਸ਼ਾਮੀ ਕਹੀ ਗਈ ਔਰ ਸਾਡਾ ਜਵਾਬ ਸੀਗਾ ਕਿ ਇੱਕ ਹਫ਼ਤੇ ਤੋਂ ਪ੍ਰੋਗਰਾਮ ਐਲਾਨਿਆ ਗਿਆ, ਤੁਸੀਂ ਇਹ ਗੱਲ ਸਾਡੇ ਤੱਕ ਪਹਿਲਾਂ ਨਹੀਂ ਪਹੁੰਚ ਕੀਤੀ। ਲਾਸਟ ਮਿੰਟ ਤੁਹਾਡੀ ਜਿਹੜੀ ਇਹ ਜੋ ਵੀ ਤੁਹਾਡੀ ਜਸਟੀਫਿਕੇਸ਼ਨ ਹੈ ਪ੍ਰੋਗਰਾਮ ਨਾ ਕਰਨ ਦੀ, ਉਹ ਅਸੀਂ ਉਸ ਨੂੰ ਰਿਜੈਕਟ ਕਰਦੇ ਹਾਂ, ਰੱਦ ਕਰਦੇ ਹਾਂ ਤੇ ਸਾਡਾ ਪ੍ਰੋਗਰਾਮ ਆਨ ਹੈ, ਅਸੀਂ ਸਵੇਰੇ ਪ੍ਰੋਗਰਾਮ ਕਰਾਂਗੇ।
ਤੁਸੀਂ ਅੱਜ ਇਸ ਸਿਵਲ ਲਾਈਨ ਦੀ ਪੁਲਿਸ ਤੁਹਾਡੇ ਘਰ, ਉਹਨਾਂ ਨੇ ਕੀ ਕਿਹਾ ਤੁਹਾਨੂੰ?
ਮੈਂ ਮੈਂ ਤੁਹਾਨੂੰ ਬਰੀਫ ਕਰ ਰਿਹਾ ਕਿ ਅੱਜ ਸਵੇਰ ਤੋਂ ਹੀ ਸਾਡੇ ਸਾਰੇ ਮੈਂਬਰਸ ਜਿਹੜੇ ਨੇ, ਖਾਸ ਤੌਰ ਤੇ ਗੁਰਦਾਸਪੁਰ ਨਾਲ ਜਿਹੜੇ ਸੰਬੰਧਿਤ ਨੇ, ਉਹਨਾਂ ਨੂੰ ਘਰ ਦੇ ਵਿੱਚ ਹੀ ਡਿਟੇਨ ਕੀਤਾ ਗਿਆ।
ਤਾਂ ਫਰੀਦਕੋਟ ਦੇ ਵਿੱਚ ਫਿਰ ਖਾਲਿਸਤਾਨੀ ਨਾਅਰੇ ਲਿਖੇ ਮਿਲੇ ਨੇ। ਪਿੰਡ ਚਹਿਲ ਦੇ ਨੇੜੇ ਪੁਲ ਦੀਆਂ ਕੰਧਾਂ ਤੇ ਇਹ ਨਾਅਰੇ ਲਿਖੇ ਗਏ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਹਾਲਾਂਕਿ ਦੇਸ਼ ਵਿਰੋਧੀ ਨਾਅਰਿਆਂ ਨੂੰ ਮਿਟਾ ਦਿੱਤਾ ਹੈ। ਦੋ ਦਿਨ ਪਹਿਲਾਂ ਹੀ ਗਣਤੰਤਰ ਸਮਾਗਮ ਵਾਲੀ ਥਾਂ ਤੇ ਖਾਲਿਸਤਾਨੀ ਝੰਡਾ ਵੀ ਮਿਲਿਆ ਸੀ। ਗਣਤੰਤਰ ਦਿਹਾੜਾ ਜਿੱਥੇ ਕਿ ਛੱਬੀ ਤਰੀਕ ਨੂੰ, ਛੱਬੀ ਜਨਵਰੀ ਨੂੰ ਕੱਲ੍ਹ ਨੂੰ ਜਿਹੜਾ ਕਿ ਮਨਾਇਆ ਜਾ ਰਿਹਾ ਦੇਸ਼ ਭਰ ਦੇ ਵਿੱਚ, ਤਾਂ ਇਸ ਤੋਂ ਪਹਿਲਾਂ ਅਜਿਹੀਆਂ ਹਰਕਤਾਂ ਵੀ ਜਿਹੜੀਆਂ ਕਿ ਕੁਝ ਅਨਸਰਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਤਾਂ ਫਰੀਦਕੋਟ ਦੇ ਵਿੱਚ ਜਿੱਥੇ ਕਿ ਖਾਲਿਸਤਾਨੀ ਨਾਅਰੇ ਲਿਖੇ ਮਿਲੇ ਨੇ, ਪਿੰਡ ਚਹਿਲ ਦੇ ਨੇੜੇ ਪੁਲ ਦੀਆਂ ਕੰਧਾਂ ਤੇ ਇਹ ਨਾਅਰੇ ਲਿਖੇ ਮਿਲੇ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਇਹ ਦੇਸ਼ ਵਿਰੋਧੀ ਨਾਅਰਿਆਂ ਨੂੰ ਮਿਟਾ ਦਿੱਤਾ ਹੈ।
ਤਾਂ ਫਰੀਦਕੋਟ ਦੇ ਵਿੱਚ ਤੁਹਾਨੂੰ ਫਰੀਦਕੋਟ ਦੀਆਂ ਦਰਅਸਲ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਇਹ ਖਾਲਿਸਤਾਨੀ ਨਾਅਰੇ ਲਿਖੇ ਮਿਲੇ ਨੇ। ਕੰਧਾਂ ਤੇ ਖਾਲਿਸਤਾਨੀ ਨਾਅਰੇ ਲਿਖੇ ਗਏ। ਉਸ ਤੋਂ ਬਾਅਦ ਚ ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਇਸ ਦੇ ਬਾਅਦ ਜਿਹੜਾ ਕਿ ਇਹਨਾਂ ਨਾਅਰਿਆਂ ਨੂੰ ਮਿਟਾਇਆ ਜਾਂਦਾ ਹੈ। ਦੋ ਦਿਨ ਪਹਿਲਾਂ ਹੀ ਗਣਤੰਤਰ ਸਮਾਗਮ ਵਾਲੀ ਥਾਂ ਤੇ ਜੋ ਕਿ ਖਾਲਿਸਤਾਨੀ ਝੰਡਾ ਵੀ ਮਿਲਿਆ ਸੀ, ਉਹ ਵੀ ਤੁਹਾਨੂੰ ਤੇਈ ਤਰੀਕ ਦੀਆਂ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਖਾਲਿਸਤਾਨ ਦੇ ਝੰਡੇ ਦੇ ਉੱਪਰ ਲਿਖਿਆ ਹੋਇਆ ਇਹ ਝੰਡਾ ਜਿਹੜਾ ਕਿ ਮੌਕੇ ਤੋਂ ਬਰਾਮਦ ਕੀਤਾ ਜਾਂਦਾ ਤੇ ਉਸ ਦੇ ਬਾਅਦ ਪਿੰਡ ਚਹਿਲ ਦੇ ਨੇੜੇ ਪੁਲ ਦੀਆਂ ਕੰਧਾਂ ਤੇ ਖਾਲਿਸਤਾਨੀ ਸਮਰਥ ਖਾਲਿਸਤਾਨ ਦੇ ਸਮਰਥਨ ਦੇ ਵਿੱਚ ਜਿਹੜੇ ਕਿ ਨਾਅਰੇ ਲਿਖੇ ਜਾਂਦੇ ਨੇ। ਜਿਵੇਂ ਜਾਣਕਾਰੀ ਪੁਲਿਸ ਦੇ ਕੋਲ ਪਹੁੰਚੀ ਤੇ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ, ਉਸ ਦੇ ਬਾਅਦ ਇਹਨਾਂ ਨਾਅਰਿਆਂ ਨੂੰ ਮੌਕੇ ਤੇ ਮਿਟਾ ਦਿੱਤਾ ਗਿਆ। ਉਧਰ ਸੰਗਰੂਰ ਦੇ ਵਿੱਚ ਕਿਸਾਨਾਂ ਦਾ ਪੱਕਾ ਮੋਰਚਾ ਦੂਜੇ ਦਿਨ ਵੀ ਜਾਰੀ ਹੈ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਪੱਕਾ ਮੋਰਚਾ ਲਗਾਇਆ ਹੋਇਆ ਹੈ। ਸੰਗਰੂਰ ਦੇ ਵਿੱਚ ਬਣ ਰਹੇ ਜੰਮੂ ਕਟੜਾ ਐਕਸਪ੍ਰੈਸ ਰੋਡ ਤੇ ਕਿਸਾਨ ਜੁਟੇ ਹੋਏ ਨੇ। ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਬਣਾਏ ਜਾ ਰਹੇ ਰੋਡ ਦਾ ਵਿਰੋਧ ਕਰ ਰਹੇ ਨੇ। ਕਿਸਾਨਾਂ ਨੂੰ ਜ਼ਮੀਨ ਦਾ ਮੁਆਵਜ਼ਾ ਢੁਕਵਾਂ ਮੁਆਵਜ਼ਾ ਨਹੀਂ ਮਿਲ ਰਿਹਾ, ਜੋ ਕਿਸਾਨਾਂ ਦਾ ਪੱਖ ਹੈ। ਇਸ ਪ੍ਰੋਜੈਕਟ ਦੇ ਨਾਲ ਕਿਸਾਨਾਂ ਦੀ ਫਸਲ ਦਾ ਨੁਕਸਾਨ ਹੋ ਰਿਹਾ, ਮੁਆਵਜ਼ਾ ਮਿਲਣ ਤੇ ਹੀ ਜ਼ਮੀਨ ਛੱਡਾਂਗੇ। ਕਿਸਾਨਾਂ ਦੇ ਵੱਲੋਂ ਇਹ ਵੀ ਆਪਣਾ ਸਟੈਂਡ ਸਪਸ਼ਟ ਕਰ ਦਿੱਤਾ ਗਿਆ। ਤਾਂ ਸੰਗਰੂਰ ਦੇ ਵਿੱਚ ਕਿਸਾਨਾਂ ਦਾ ਪੱਕਾ ਮੋਰਚਾ ਲਗਾਤਾਰ ਜਾਰੀ ਹੈ। ਤੁਹਾਨੂੰ ਉਸ ਜਗ੍ਹਾ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਜਿੱਥੇ ਕਿ ਲਗਾਤਾਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਇਹ ਪੱਕਾ ਮੋਰਚਾ ਲਗਾਇਆ ਗਿਆ। ਸੰਗਰੂਰ ਦੇ ਵਿੱਚ ਬਣ ਰਹੇ ਜੰਮੂ ਕਟੜਾ ਐਕਸਪ੍ਰੈਸ ਰੋਡ ਤੇ ਇੱਕ ਕਿਸਾਨ ਵੱਡੀ ਗਿਣਤੀ ਦੇ ਵਿੱਚ ਜੋ ਕਿ ਜੁਟੇ ਹੋਏ ਨੇ। ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਬਣਾਏ ਜਾ ਰਹੇ ਰੋਡ ਦਾ ਇਹਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਕਿਸਾਨਾਂ ਨੂੰ ਜ਼ਮੀਨ ਦਾ ਸਹੀ ਮੁਆਵਜ਼ਾ ਨਹੀਂ ਮਿਲ ਰਿਹਾ, ਜੋ ਕਿਸਾਨਾਂ ਦੇ ਵੱਲੋਂ ਆਪਣਾ ਪੱਖ ਰੱਖਿਆ ਜਾ ਰਿਹਾ। ਕਿਸਾਨਾਂ ਦਾ ਕਹਿਣਾ ਹੈ ਕਿ ਇਸ ਪ੍ਰੋਜੈਕਟ ਦੇ ਨਾਲ ਕਿਸਾਨਾਂ ਦੀ ਫਸਲ ਦਾ ਨੁਕਸਾਨ ਹੋ ਰਿਹਾ ਹੈ ਤੇ ਮੁਆਵਜ਼ਾ ਮਿਲਣ ਤੇ ਹੀ ਜ਼ਮੀਨ ਛੱਡੀ ਜਾਵੇਗੀ। ਭਾਰਤਮਾਲਾ ਪ੍ਰੋਜੈਕਟ ਦੀ ਦਰਅਸਲ ਗੱਲ ਕੀਤੀ ਜਾਵੇ ਤਾਂ ਇਹ ਇਕਾਹਠ ਇਸ਼ਾਰੀਆ ਅੱਠ ਸੌ ਛਿਆਹਠ ਕਿਲੋਮੀਟਰ ਤੱਕ ਇਹ ਪ੍ਰੋਜੈਕਟ ਜੋ ਕਿ ਫੈਲਿਆ ਹੋਇਆ ਹੈ। ਪ੍ਰੋਜੈਕਟ ਦੇ ਲਈ ਪੰਜ ਸੌ ਪੈਂਤੀ ਹੈਕਟੇਅਰ ਜ਼ਮੀਨ ਦੀ ਜ਼ਰੂਰਤ ਹੈ। ਪ੍ਰੋਜੈਕਟ ਦੀ ਕੁੱਲ ਲਾਗਤ ਸੱਤ ਸੌ ਤੀਹ ਕਰੋੜ ਤੋਂ ਵੱਧ ਹੈ। ਚੁਹੱਤਰ ਫੀਸਦ ਤੋਂ ਵੱਧ ਜ਼ਮੀਨ ਮਾਲਕਾਂ ਨੂੰ ਜੋ ਕਿ ਮੁਆਵਜ਼ਾ ਵੰਡਿਆ ਜਾ ਚੁੱਕਾ ਹੈ। ਕੁੱਲ ਲੰਬਾਈ ਦੇ ਵਿੱਚੋਂ ਸੰਤਾਲੀ ਕਿਲੋਮੀਟਰ ਐਨ ਐਚ ਏ ਆਈ ਨੂੰ ਜ਼ਮੀਨ ਸੌਂਪੀ ਗਈ ਸੀ ਤੇ ਸਾਢੇ ਅੱਠ ਕਿਲੋਮੀਟਰ ਦੇ ਹਿੱਸੇ ਸਮੇਤ ਕਈ ਪਿੰਡਾਂ ਦੀ ਜ਼ਮੀਨ ਅਜੇ ਬਾਕੀ ਹੈ। ਪਿੰਡ ਸੰਗਤ ਕਲਾਂ, ਮਚਾਣਾ, ਦੁੰਨੇਵਾਲਾ, ਭਗਵਾਨਗੜ੍ਹ ਇਸ ਦੇ ਵਿੱਚ ਸ਼ਾਮਲ ਹੈ। ਸ਼ੇਰਗੜ੍ਹ, ਕੋਟ ਸਮੀਰ ਸਮੇਤ ਹੋਰ ਹਿੱਸੇ ਵੀ ਅਜੇ ਬਾਕੀ ਨੇ। ਐਨ ਐਚ ਐਕਟ ਉੱਨੀ ਸੌ ਛਪੰਜਾ ਦੇ ਤਹਿਤ ਇਹ ਮੁਆਵਜ਼ਾ ਦਿੱਤਾ ਗਿਆ ਤੇ ਇਸ ਐਕਟ ਦੋ ਹਜ਼ਾਰ ਤੇਰਾਂ ਦੇ ਤਹਿਤ ਇਹ ਮੁਆਵਜ਼ਾ ਦਿੱਤਾ ਗਿਆ। ਬਵੰਜਾ ਲੱਖ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਮੁਆਵਜ਼ਾ ਦਿੱਤਾ ਗਿਆ। ਕੁੱਲ ਪ੍ਰੋਜੈਕਟ ਸਤਾਈ ਪਿੰਡਾਂ ਦੇ ਵਿੱਚ ਫੈਲਿਆ ਹੋਇਆ, ਸੋਲਾਂ ਤੋਂ ਸਤਾਈ ਪਿੰਡਾਂ ਦੇ ਵਿੱਚ ਇਹੀ ਦਰ ਦੇ ਨਾਲ ਜੋ ਕਿ ਰਾਸ਼ੀ ਦਿੱਤੀ ਗਈ ਹੈ। ਹਾਲਾਂਕਿ ਬਹੁਤ ਸਾਰੀਆਂ ਜਗ੍ਹਾਵਾਂ ਤੇ ਜ਼ਮੀਨ ਅਕਵਾਇਰ ਹੋ ਚੁੱਕੀ ਹੈ। ਲਗਾਤਾਰ ਜਿਹੜਾ ਕਿ ਤੇਜ਼ੀ ਦੇ ਨਾਲ ਕੰਮ ਇਸ ਪ੍ਰੋਜੈਕਟ ਤੇ ਚੱਲ ਵੀ ਰਿਹਾ, ਪਰ ਕਈ ਜਗ੍ਹਾਵਾਂ ਤੇ ਜਿਹੜਾ ਕਿ ਕਬਜ਼ਾ ਨਾ ਮਿਲਣ ਦੇ ਕਾਰਨ ਇਸ ਪ੍ਰੋਜੈਕਟ ਦੇ ਵਿੱਚ ਜੋ ਕਿ ਰੁਕਾਵਟ ਆ ਰਹੀ।
ਸੰਗਰੂਰ ਦੇ ਵਿੱਚ ਭਾਰਤਮਾਲਾ ਸੜਕ ਦੇ ਉੱਪਰ ਕਿਸਾਨਾਂ ਦਾ ਪੱਕਾ ਮੋਰਚਾ ਪੰਜਵੇਂ ਦਿਨ ਵੀ ਲਗਾਤਾਰ ਜਾਰੀ ਹੈ। ਲਗਾਤਾਰ ਪੰਜ ਦਿਨਾਂ ਤੋਂ ਕਿਸਾਨ ਆਪਣੀ ਜ਼ਮੀਨ ਦੇ ਬਣਦੇ ਰੇਟਾਂ ਨੂੰ ਲੈ ਕੇ ਅਤੇ ਆਪਣੀਆਂ ਜ਼ਮੀਨਾਂ ਦੇ ਰਸਤੇ ਦੀ ਮੰਗ ਨੂੰ ਲੈ ਕੇ ਲਗਾਤਾਰ ਪਿੰਡ ਝਨੇੜੀ ਦੇ ਵਿੱਚ ਪੱਕਾ ਮੋਰਚਾ ਲਗਾ ਕੇ ਬੈਠੇ ਹੋਏ ਨੇ। ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ, ਨਾਲ ਦੀ ਨਾਲ ਜਾਣਕਾਰੀ ਵੀ ਦੇਵਾਂਗੇ ਕਿ ਜਿਹੜਾ ਜੰਮੂ ਕਟੜਾ ਨੈਸ਼ਨਲ ਹਾਈਵੇ ਹੈਗਾ, ਭਾਰਤਮਾਲਾ ਦਾ ਹਿੱਸਾ, ਉਸ ਦੇ ਉੱਪਰ ਜਿਹੜੇ ਕਿਸਾਨ ਨੇ ਭਵਾਨੀਗੜ੍ਹ ਦੇ ਨਜ਼ਦੀਕ ਪਿੰਡ ਝਨੇੜੀ ਦੇ ਵਿੱਚ ਲਗਾਤਾਰ ਪੰਜ ਦਿਨਾਂ ਤੋਂ ਪੱਕਾ ਮੋਰਚਾ ਲਗਾ ਕੇ ਬੈਠੇ ਹੋਏ ਨੇ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਈ ਦੇ ਰਿਹਾ ਹੋਵੇਗਾ ਕਿ ਜਿਹੜਾ ਸਾਹਮਣੇ ਟੋਲ ਪਲਾਜ਼ਾ ਹੈਗਾ, ਉੱਥੇ ਟੋਲ ਪਲਾਜ਼ਾ ਸੜਕ ਦੇ ਉੱਪਰ ਪੂਰਾ ਬਣਿਆ ਹੋਇਆ, ਪਰ ਰਸਤੇ ਦੇ ਵਿੱਚ ਚਾਰ ਬਿੱਘਾ ਸਿਰਫ ਜ਼ਮੀਨ ਹੈਗੀ ਆ, ਜਿਹਦਾ ਰੇੜਕਾ ਕਿਸਾਨਾਂ ਅਤੇ ਸਰਕਾਰ ਪ੍ਰਸ਼ਾਸਨ ਦੇ ਵਿਚਕਾਰ ਲਗਾਤਾਰ ਚੱਲ ਰਿਹਾ। ਉਹ ਚਾਰ ਬਿੱਘੇ ਜ਼ਮੀਨ ਜਿਹੜੀ ਕਿਸਾਨ ਦੀ ਹੈਗੀ ਆ, ਕਿਸਾਨ ਕਹਿ ਰਿਹਾ ਕਿ ਮੈਂ ਉਦੋਂ ਤੱਕ ਇਹਦੇ ਉੱਪਰ ਕਬਜ਼ਾ ਨਹੀਂ ਹੋਣ ਦੇਵਾਂਗਾ ਜਦੋਂ ਤੱਕ ਮੇਰੀ ਜ਼ਮੀਨ ਦਾ ਮੈਨੂੰ ਬਣਦਾ ਰੇਟ ਨਹੀਂ ਦਿੱਤਾ ਜਾਊਗਾ। ਤੁਹਾਨੂੰ ਦੱਸ ਦਈਏ ਕਿ ਤਕਰੀਬਨ ਬੱਤੀ ਮਹੀਨੇ ਪਹਿਲਾਂ ਪੂਰੀ ਜਿਹੜੀ ਇਸ ਸੜਕ ਦੇ ਲਈ ਸਰਕਾਰ ਦੇ ਵੱਲੋਂ ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ ਅਕਵਾਇਰ ਕਰ ਲਈਆਂ ਗਈਆਂ ਸੀ, ਪਰ ਇਸ ਚਾਰ ਬਿੱਘੇ ਜ਼ਮੀਨ ਦਾ ਜਿਹੜਾ ਨੰਬਰ ਹੈਗਾ ਉਹ ਕਾਨੂੰਗੋ ਪਟਵਾਰੀ ਦੀ ਗਲਤੀ ਦੇ ਕਾਰਨ ਸਹੀ ਨਹੀਂ ਪੈਚ ਹੋਇਆ, ਜਿਸ ਦੇ ਕਾਰਨ ਇਸ ਕਿਸਾਨ ਨੂੰ ਇਹਦਾ ਬਣਦਾ ਮੁਆਵਜ਼ਾ, ਬਣਦੀ ਰਕਮ ਆ ਉਹਦੇ ਖਾਤੇ 'ਚ ਨਹੀਂ ਗਈ। ਕਿਸਾਨ ਆਪਣੇ ਖੇਤ ਦੇ ਵਿੱਚ ਖੇਤੀ ਕਰਨ ਲੱਗ ਗਿਆ। ਇਸ ਵਕਤ ਵੀ ਸਰ੍ਹੋਂ ਦੀ ਜਿਹੜੀ ਖੇਤੀ ਆ ਕਿਸਾਨ ਕਰ ਰਿਹਾ। ਤਾਂ ਜਦੋਂ ਡੇਢ ਸਾਲ ਬਾਅਦ ਕਿਸਾਨ ਖੇਤੀ ਕਰਨ ਲੱਗਿਆ ਤੇ ਡੇਢ ਸਾਲ ਕਿਸਾਨ ਨੇ ਖੇਤੀ ਕੀਤੀ, ਪਰ ਹੁਣ ਸਰਕਾਰ ਦੁਬਾਰਾ ਇਸ ਜ਼ਮੀਨ ਦੇ ਉੱਪਰ ਕਬਜ਼ਾ ਕਰ ਰਹੀ ਆ, ਕਹਿ ਰਹੀ ਆ ਕਿ ਸਾਨੂੰ ਇਹ ਜ਼ਮੀਨ ਚਾਹੀਦੀ ਆ। ਪਰ ਕਿਸਾਨ ਦੀ ਮੰਗ ਆ ਕਿ ਅੱਜ ਅਗਰ ਤੁਸੀਂ ਮੇਰੀ ਜ਼ਮੀਨ ਦੇ ਉੱਪਰ ਕਬਜ਼ਾ ਕਰ ਰਹੇ ਹੋ ਤਾਂ ਤੁਹਾਨੂੰ ਅੱਜ ਦੇ ਹਿਸਾਬ ਦੇ ਨਾਲ ਮੈਨੂੰ ਜ਼ਮੀਨ ਦੇ ਪੈਸੇ ਦੇਣੇ ਪੈਣਗੇ। ਪਰ ਸਰਕਾਰ ਕਹਿ ਰਹੀ ਆ ਕਿ ਅਸੀਂ ਤਿੰਨ ਸਾਲ ਪਹਿਲਾਂ ਜੋ ਤੁਹਾਡੇ ਨਾਲ ਕੰਟਰੈਕਟ ਸਾਈਨ ਕੀਤਾ ਸੀ ਉਹਦੇ ਹਿਸਾਬ ਦੇ ਨਾਲ ਪੈਸੇ ਦਿੱਤੇ ਜਾਣਗੇ। ਜਿਹੜੇ ਕਿਸਾਨ ਦੀ ਜ਼ਮੀਨ ਆ ਉਹ ਕਿਸਾਨ ਸਾਡੇ ਨਾਲ ਨੇ, ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਤੁਹਾਡਾ ਜੀ?
ਬਲਵਿੰਦਰ ਸਿੰਘ ਜੀ।
ਬਲਵਿੰਦਰ ਜੀ, ਕਿਵੇਂ ਦੇਖਦੇ ਹੋ, ਪੰਜ ਦਿਨ ਹੋ ਚੁੱਕੇ ਨੇ ਲਗਾਤਾਰ ਪੱਕਾ ਮੋਰਚਾ ਲਾਇਆ ਹੋਇਆ ਤੁਹਾਨੂੰ?
ਹਾਂਜੀ, ਇਹ ਸਾਡੀ ਜ਼ਮੀਨ ਸਾਰੀ ਇਹ ਬਵੰਜਾ ਵਿੱਘੇ ਤੀ ਜੀ। ਇਹ ਬਵੰਜਾ 'ਚ ਅਸੀਂ ਸੱਤ ਹਿੱਸੇਦਾਰ ਹਾਂ ਜੀ। ਇਹ ਪਹਿਲਾਂ ਜ਼ਮੀਨ ਵੀ ਅਸੀਂ ਨੇ ਇਹਨਾਂ ਨੂੰ ਛੱਡਤੀ ਜੀ, ਇਹ ਵੀ ਅਸੀਂ ਨੇ ਤਾਂ ਛੱਡ ਦਿੱਤੀ ਜੀ। ਇਹ ਜ਼ਮੀਨ ਦਾ ਨੰਬਰ ਮਿਸ ਤੀ ਜੀ ਇਹਨਾਂ ਤੋਂ। ਇਹ ਹੁਣ ਅਸੀਂ ਇਹ ਕਹਿੰਦੇ ਹਾਂ ਜੀ ਇਹਨਾਂ ਨੂੰ ਵੀ ਹੁਣ ਦੇ ਹਿਸਾਬ ਨਾਲ ਪੈਸੇ ਪਾਓ। ਇਹਨਾਂ ਨੇ ਹੁਣ ਬਾੜ ਬਣਾਇਆ ਜੀ, ਪਹਿਲਾਂ ਦੋ ਹਜ਼ਾਰ ਇੱਕੀ 'ਚ ਬਣਾਇਆ ਤੀ ਜੀ ਇਹਨਾਂ ਨੇ, ਹੁਣ ਇਹ ਤੇਈ 'ਚ ਬਣਾਇਆ ਜੀ। ਵੀ ਇੱਕ ਇੱਧਰ ਸਾਡੀ ਤੇਰਾਂ ਵਿੱਚ ਵੀ ਹੈ ਜੀ, ਉਹਦਾ ਬਾੜ ਹੀ ਨਹੀਂ ਬਣਾਇਆ ਜੀ ਅਜੇ। ਇੱਕ ਸਾਨੂੰ ਰਸਤਾ ਇੱਧਰ ਦੀ ਆਉਂਦਾ ਤੀ ਜੀ, ਰਸਤਾ ਇੱਥੋਂ ਦੀ ਆਖਿਆ ਜੀ ਇਹਨੂੰ ਸਾਨੂੰ ਰਸਤਾ ਦਿਓ ਜੀ ਲਾ ਕੇ। ਉਹਨਾਂ ਨੇ ਰਸਤੇ ਦੀ ਅਜੇ ਤੱਕ ਕੋਈ ਗੱਲ ਨਹੀਂ ਸਾਡੀ ਕਲੀਅਰ ਕਰੀ ਜੀ, ਕਹਿੰਦੇ ਲਾ ਦਾਂਗੇ, ਐਂ ਕਹੀ ਜਾਂਦੇ ਨੇ।
ਕਿਵੇਂ ਦੇਖਦੇ ਹੋ, ਤੁਹਾਡੀ ਜ਼ਮੀਨ ਆ, ਜਦੋਂ ਤੁਹਾਡੀ ਜ਼ਮੀਨ ਤੱਕ ਪਹੁੰਚਣ ਦਾ ਰਸਤਾ ਹੀ ਨਹੀਂ ਤੁਹਾਡੇ ਕੋਲ ਰਹੂਗਾ, ਖੇਤੀ ਕਿਵੇਂ ਕਰੋਗੇ?
ਖੇਤੀ ਫਿਰ ਤਾਂ ਰਸਤੇ ਨਹੀਂ ਹੈਗਾ ਜੀ, ਅਸੀਂ ਆ ਹੀ ਨਹੀਂ ਸਕਦੇ ਕਿੱਧਰੋਂ ਦੀ। ਫਿਰ ਤਾਂ ਇਹ ਤਾਂ ਬਹੁਤ ਮੁਸ਼ਕਲ ਹੈ, ਰਸਤੇ ਤੇ ਤਾਂ ਵੱਡੀ ਪ੍ਰੋਬਲਮ ਹੈ ਸਭ ਤੋਂ ਜੀ।
ਹੁਣ ਪੰਜ ਦਿਨ ਹੋ ਗਏ ਲਗਾਤਾਰ ਬੈਠੇ ਹੋਏ ਹੋ ਤੁਸੀਂ ਉਰੇ, ਪੱਕੇ ਮੋਰਚੇ ਲਾ ਰੱਖੇ ਨੇ। ਹੁਣ ਕੋਈ ਪ੍ਰਸ਼ਾਸਨਿਕ ਅਧਿਕਾਰੀ, ਕੋਈ ਡੀਸੀ, ਐਸਡੀਐਮ ਪਹੁੰਚੇ ਤੁਹਾਡੇ ਕੋਲੇ?
ਨਾ ਜੀ, ਕੋਈ ਨਹੀਂ ਪਹੁੰਚਿਆ ਜੀ ਸਾਡੇ ਲਵੇ।
ਤੁਸੀਂ ਆਪ ਗਏ ਹੋ?
ਅਸੀਂ ਪਹਿਲਾਂ ਹਾਂ ਜੀ, ਮੀਟਿੰਗ ਹੋਈ ਆਈ ਦੋ ਤਿੰਨ ਗੱਲ ਸਾਡੀ।
ਕੀ ਕੀ ਕਿਹਾ ਮੀਟਿੰਗ ਦੇ ਵਿੱਚ, ਕੀ ਸੁਨੇਹਾ ਲੱਗਿਆ?
ਐਸਡੀਐਮ ਸਾਹਿਬ ਕਹਿੰਦੇ ਵੀ ਅਸੀਂ ਇਦੋਂ ਤਾਂ ਵਧਾ ਨਹੀਂ ਸਕਦੇ ਜੀ ਹੋਰ, ਵੀ ਇਹ ਤਾਂ ਜਿੰਨਾ ਸਾਨੂੰ ਆਰਡਰ ਹੈ ਵੀ ਇੰਨਾ ਕਿ ਅਸੀਂ ਤਾਂ ਕਰ ਸਕਦੇ ਹਾਂ, ਵੀ ਸਾਡੇ ਹੱਥ 'ਚ ਤਾਂ ਹੈ ਨਹੀਂ ਜੀ।
ਠੀਕ ਹੈ।
ਹਾਂ ਜੀ, ਇੱਕ ਸਾਡਾ ਬੋਰ ਤੇ ਜੀ, ਇੱਥੇ ਬੋਰ ਦੇ ਵੀ ਉਦੋਂ ਦੇ ਕਹੀ ਜਾਂਦੇ ਨੇ ਵੀ ਪੈਸੇ ਪਾ ਦਾਂਗੇ, ਅਜੇ ਤੱਕ ਉਹ ਨਹੀਂ ਪਾਏ ਜੀ।
ਠੀਕ ਹੈ। ਬਾਪੂ ਜੀ, ਤੁਹਾਡਾ ਕੀ ਨਾਮ ਆ?
ਅਮਰ ਸਿੰਘ ਆ ਜੀ।
ਅਮਰ ਸਿੰਘ, ਕਿਵੇਂ ਦੇਖਦੇ ਹੋ, ਪੰਜ ਦਿਨ ਹੋ ਗਏ ਲਗਾਤਾਰ, ਤੁਸੀਂ ਮੰਗ ਕਰ ਰਹੇ ਹੋ ਸਾਨੂੰ ਬਣਦਾ ਹੁਣ ਦਾ ਮੁਆਵਜ਼ਾ ਦੋ ਰਸਤੇ ਦੀ ਮੰਗ ਕਰ ਰਹੇ ਹੋ, ਪਰ ਉੱਪਰੋਂ ਕੋਈ ਆ ਨਹੀਂ ਰਿਹਾ, ਕੀ ਕਹਿਣਾ ਚਾਹੋਗੇ?
ਕਹਿਣਾ ਕੀ ਚਾਹੀਏ, ਜੋ ਸਾਨੂੰ ਇਹ ਰਸਤੇ ਦਾ ਮਾਮਲਾ ਪੂਰਾ ਨਹੀਂ ਮਿਲ ਰਿਹਾ, ਮਾਮਲਾ ਅੱਜ ਦੇ ਰੇਟ ਦਾ, ਅਸੀਂ ਮਰੇ ਮਾਰੇ ਬਿਨਾਂ ਜ਼ਮੀਨ ਛੱਡ ਨਹੀਂ ਸਕਦੇ।
ਐਵੇਂ ਐਵੇਂ ਡਟੇ ਰਹੋ,
ਐਂ ਡਟੇ ਰਹਾਂ। ਜਿਹੜਾ ਇਹਨਾਂ ਦਾ ਜ਼ੋਰ ਆਦਾ ਉਹ ਲਾ ਲੈਣ, ਲਵਾਂਗੇ ਮਾਮਲਾ ਅੱਜ ਦੇ ਰੇਟ ਦਾ, ਜਿਹੜਾ ਅੱਜ ਰੇਟ ਚੱਲ ਰਿਹਾ।
ਪਰ ਕਈ ਵਾਰ ਤਾਂ ਲੰਮਾ ਲੰਮਾ ਸਮਾਂ ਬੈਠਣਾ ਪੈ ਸਕਦਾ, ਪਹਿਲਾਂ ਦਿੱਲੀ ਸਵਾ ਸਾਲ ਬੈਠੇ ਰਹੇ, ਫਿਰ ਆਈਂ
ਦੋ ਸਾਲ ਬੈਠੇ ਰਹੀਏ, ਪਰ ਜ਼ਮੀਨ ਨਹੀਂ ਛੱਡਾਂਗੇ ਮਰੇ ਮਾਰੇ ਬਿਨਾਂ। ਇਹ ਉਹ ਆਪਦੀ ਬੜੀ ਵਿਚਾਰ ਨਾਲ ਰਸਤਾ ਸੀ ਉਦੋਂ ਕਰਾਂਗੇ ਜਾਂ ਸਾਡਾ ਸਹੀ ਮਾਮਲਾ ਪਊਗਾ।
ਤੁਹਾਡਾ ਕੀ ਨਾਮ ਹੈ ਵੀਰ ਜੀ?
ਮਹਿੰਦਰ ਸਿੰਘ।
ਮਹਿੰਦਰ ਸਿੰਘ, ਕਿਵੇਂ ਦੇਖਦੇ ਹੋ, ਕਈ ਵਾਰ ਜਿਹੜੇ ਮੁਜ਼ਾਹਰੇ ਹੁੰਦੇ ਨੇ, ਧਰਨੇ ਹੁੰਦੇ ਨੇ, ਲੰਬੇ ਚਲੇ ਜਾਂਦੇ ਨੇ, ਫਿਰ?
ਕੋਈ ਗੱਲ ਨਹੀਂ, ਚੱਲਣ ਦਿਓ ਜੀ, ਅਸੀਂ ਡਟੇ ਹੋਏ ਹਾਂ ਆਪਣੇ ਥਾਂ ਤੇ ਬਿਲਕੁਲ, ਮਰੇ ਮਾਰੇ ਬਿਨਾਂ ਦਿੰਦੇ ਨਹੀਂ। ਜਦ ਸਾਡਾ ਪੂਰਾ ਹੱਕ ਮਿਲ ਜੂ, ਠੀਕ ਹੈ, ਸਰਕਾਰ ਕਾਇ ਕਰ ਲੇ, ਜਿੰਨਾ ਚਿਰ ਲੰਮਾ ਸਮਾਂ ਚੱਲੇ ਚੱਲਣ ਦੇ।
ਰੁਖ ਕਰਾਂਗੇ ਅਗਲੀ ਖਬਰ ਦਾ। ਹਰਿਆਣਾ ਨੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਮਨਮਰਜ਼ੀ ਦੇ ਨਾਲ ਨਿਯੁਕਤੀ ਕੀਤੀ, ਜਿਸ ਤੇ ਉਸ ਨੂੰ ਨਮੋਸ਼ੀ ਦਾ ਸਾਹਮਣਾ ਵੀ ਕਰਨਾ ਪਿਆ ਤੇ ਯੂ ਟਰਨ ਲੈਣਾ ਪਿਆ। ਦਰਅਸਲ ਹਰਿਆਣਾ ਨੇ ਬੀਬੀਐਮਬੀ ਦੇ ਵਿੱਚ ਚੁੱਪ ਚਪੀਤੇ ਮੈਂਬਰ ਸਿੰਚਾਈ ਲਗਾਇਆ। ਮੁੱਖ ਇੰਜੀਨੀਅਰ ਰਾਕੇਸ਼ ਚੌਹਾਨ ਨੂੰ ਮੈਂਬਰ ਸਿੰਚਾਈ ਨਿਯੁਕਤ ਕਰ ਦਿੱਤਾ ਤੇ ਅਗਲੇ ਦਿਨ ਹਰਕਤ ਦੇ ਵਿੱਚ ਆਉਂਦਿਆਂ ਪੰਜਾਬ ਨੇ ਵੀ ਨਿਯੁਕਤੀ ਕੀਤੀ। ਮੁੱਖ ਇੰਜੀਨੀਅਰ ਹਰਿੰਦਰਪਾਲ ਸਿੰਘ ਬੇਦੀ ਨੂੰ ਬੀਬੀਐਮਬੀ ਦੇ ਵਿੱਚ ਬਤੌਰ ਸਕੱਤਰ ਲਗਾਇਆ ਗਿਆ। ਪੰਜਾਬ ਦੀ ਨਿਯੁਕਤੀ ਮਗਰੋਂ ਹਰਕਤ ਦੇ ਵਿੱਚ ਆਇਆ ਬੀਬੀਐਮਬੀ। ਬੀਬੀਐਮਬੀ ਨੇ ਹਰਿਆਣਾ ਨੂੰ ਨਿਯਮ ਦੱਸ ਕੇ ਨਿਯੁਕਤੀ ਨੂੰ ਗੈਰ ਵਾਜਬ ਦੱਸਿਆ। ਬੀਬੀਐਮਬੀ ਦੀ ਚਿੱਠੀ ਤੋਂ ਬਾਅਦ ਹਰਿਆਣਾ ਨੇ ਨਿਯੁਕਤੀ ਵਾਪਸ ਲਈ। ਨਿਯਮਾਂ ਦੇ ਮੁਤਾਬਕ ਕੇਂਦਰ ਸਰਕਾਰ ਹੀ ਮੈਂਬਰਾਂ ਦੀ ਨਿਯੁਕਤੀ ਕਰ ਸਕਦੀ ਹੈ। ਹਰਿਆਣਾ ਨੇ ਤੀਹ ਜਨਵਰੀ ਯਾਨੀ ਕਿ ਪਰਸੋਂ ਨਿਯੁਕਤੀ ਦੇ ਲਈ ਆਰਡਰ ਜਾਰੀ ਕੀਤਾ ਸੀ, ਜਿਸ ਤੋਂ ਬਾਅਦ ਕੱਲ ਪੰਜਾਬ ਨੇ ਆਰਡਰ ਜਾਰੀ ਕਰ ਦਿੱਤਾ ਤੇ ਕੱਲ ਹੀ ਬੀਬੀਐਮਬੀ ਦੇ ਪੱਤਰ ਤੋਂ ਬਾਅਦ ਹਰਿਆਣਾ ਨੇ ਫੈਸਲਾ ਵਾਪਸ ਲੈ ਲਿਆ। ਦੱਸ ਦਈਏ ਕਿ ਹਰਿਆਣਾ ਦੇ ਸਤੀਸ਼ ਸਿੰਗਲਾ ਬੀਬੀਐਮਬੀ ਦੇ ਵਿੱਚ ਬਤੌਰ ਸਕੱਤਰ ਤਾਇਨਾਤ ਨੇ, ਜਿਨ੍ਹਾਂ ਦਾ ਕਾਰਜਕਾਲ ਉਨੱਤੀ ਫਰਵਰੀ ਦੋ ਹਜ਼ਾਰ ਚੌਵੀ ਤੱਕ ਸੀ, ਪਰ ਹਰਿਆਣਾ ਸਰਕਾਰ ਨੇ ਸਤਾਈ ਫਰਵਰੀ ਦੋ ਹਜ਼ਾਰ ਚੌਵੀ ਨੂੰ ਸਤੀਸ਼ ਸਿੰਗਲਾ ਦੇ ਸੇਵਾ ਕਾਲ ਦੇ ਵਿੱਚ ਅਠਾਈ ਫਰਵਰੀ ਦੋ ਹਜ਼ਾਰ ਪੱਚੀ ਤੱਕ ਦਾ ਵਾਧਾ ਕਰ ਦਿੱਤਾ ਸੀ ਤੇ ਇਸੇ ਪੋਸਟ ਤੇ ਹੁਣ ਪੰਜਾਬ ਨੇ ਨਿਯੁਕਤੀ ਦੇ ਆਰਡਰ ਕੱਢੇ ਨੇ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਸੈਫ ਅਲੀ ਖਾਨ ਤੇ ਹੋਏ ਹਮਲੇ ਨੂੰ ਲੈ ਕੇ ਵੱਡੀ ਖਬਰ ਹੈ। ਹਮਲਾਵਰ ਦੇ ਚਿਹਰੇ ਦੀ ਪਹਿਚਾਣ ਕਰੇਗੀ ਮੁੰਬਈ ਪੁਲਿਸ। ਮੁਲਜ਼ਮ ਦਾ ਫੇਸ ਰੈਕੋਗਨੀਸ਼ਨ ਟੈਸਟ ਪੁਲਿਸ ਦੇ ਵੱਲੋਂ ਕੀਤਾ ਜਾਵੇਗਾ। ਸੀਸੀਟੀਵੀ ਦੇ ਵਿੱਚ ਦੇਖੇ ਤੇ ਫੜੇ ਗਏ ਮੁਲਜ਼ਮਾਂ ਦਾ ਐਫ ਆਰ ਟੀ ਹੋਵੇਗਾ। ਦਰਅਸਲ ਪਿਛਲੇ ਦਿਨੀ ਦੀ ਪੂਰੀ ਵਾਰਦਾਤ ਹੈ, ਜਦੋਂ ਕਿਸ ਤਰੀਕੇ ਦੇ ਨਾਲ ਹਮਲਾਵਰ ਸੈਫ ਅਲੀ ਖਾਨ ਦੇ ਘਰ ਦੇ ਵਿੱਚ ਦਾਖਲ ਹੁੰਦਾ ਹੈ, ਉਸ ਤੇ ਹਮਲਾ ਕੀਤਾ ਜਾਂਦਾ ਹੈ, ਛੇ ਵਾਰ ਕੀਤੇ ਜਾਂਦੇ ਨੇ ਤੇ ਉਸ ਤੋਂ ਬਾਅਦ ਚ ਹਾਲਾਂਕਿ ਕੁਝ ਦਿਨਾਂ ਬਾਅਦ ਇਸ ਮੁਲਜ਼ਮ ਨੂੰ ਜੋ ਕਿ ਮੁੰਬਈ ਪੁਲਿਸ ਦੇ ਵੱਲੋਂ ਗ੍ਰਿਫਤਾਰ ਵੀ ਕਰ ਲਿਆ ਜਾਂਦਾ। ਤੇ ਇਸ ਦੇ ਨਾਲ ਜੁੜੀ ਹੋਈ ਵੱਡੀ ਜਾਣਕਾਰੀ, ਵੱਡੀ ਅਪਡੇਟ ਹੈ ਕਿ ਹਮਲਾਵਰ ਦੇ ਚਿਹਰੇ ਦੀ ਮੁੰਬਈ ਪੁਲਿਸ ਦੇ ਵੱਲੋਂ ਪਹਿਚਾਣ ਕੀਤੀ ਜਾਵੇਗੀ। ਮੁਲਜ਼ਮ ਦਾ ਫੇਸ ਰੈਕੋਗਨੀਸ਼ਨ ਟੈਸਟ ਜਿਹੜਾ ਕਿ ਪੁਲਿਸ ਦੇ ਵੱਲੋਂ ਕੀਤਾ ਜਾਵੇਗਾ। ਸੀਸੀਟੀਵੀ ਦੇ ਵਿੱਚ ਦੇਖੇ ਤੇ ਫੜੇ ਗਏ ਆ ਮੁਲਜ਼ਮ ਦਾ ਐਫ ਆਰ ਟੀ ਹੋਵੇਗਾ ਕਿ ਜੋ ਸੀਸੀਟੀਵੀ ਦੇ ਵਿੱਚ ਨਜ਼ਰ ਆ ਰਿਹਾ ਜਾਂ ਜੋ ਫੜਿਆ ਗਿਆ ਕਿ ਉਹੀ ਆ ਉਹ ਮੁਲਜ਼ਮ ਹੈ ਜਾਂ ਕਿ ਚਿਹਰਾ ਦੋਵਾਂ ਦਾ ਆਪਸ ਦੇ ਵਿੱਚ ਮਿਲਦਾ ਹੈ, ਤੇ ਇਸੇ ਨੂੰ ਲੈ ਕੇ ਜਿਹੜੀ ਕਿ ਹੋਰ ਡਿਟੇਲ ਦੇ ਵਿੱਚ ਟੈਸਟ ਦੇ ਬਾਅਦ ਸਟੱਡੀ ਕੀਤੀ ਜਾਵੇਗੀ। ਦਰਅਸਲ ਪਿਛਲੇ ਦਿਨ ਦੀ ਇਹ ਪੂਰੀ ਵਾਰਦਾਤ ਹੈ। ਉਸ ਤੋਂ ਬਾਅਦ ਹਾਲਾਂਕਿ ਮੁਲਜ਼ਮ ਨੂੰ ਥਾਣੇ ਤੋਂ ਮੁੰਬਈ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਲਗਾਤਾਰ ਜਿਹੜੇ ਕੇਸ ਨੂੰ ਲੈ ਕੇ ਕਈ ਖੁਲਾਸੇ ਵੀ ਹੋਏ ਸੈਫ ਅਲੀ ਖਾਨ ਦੇ ਵੱਲੋਂ ਆਪਣੇ ਬਿਆਨ ਵਿੱਚ ਜੋ ਕਿ ਮੁੰਬਈ ਪੁਲਿਸ ਦੇ ਕੋਲ ਦਰਜ ਕਰਵਾਏ ਜਾਂਦੇ ਨੇ। ਤਾਂ ਪੂਰੀ ਵਾਰਦਾਤ ਦੇ ਕੁਝ ਦਿਨ ਬਾਅਦ ਜੋ ਕਿ ਇਸ ਮੁਲਜ਼ਮ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ। ਤੇ ਹੁਣੇ ਵੱਡੀ ਜਾਣਕਾਰੀ ਹੈ ਕਿ ਮੁਲਜ਼ਮ ਦਾ ਫੇਸ ਰੈਕੋਗਨੀਸ਼ਨ ਟੈਸਟ ਪੁਲਿਸ ਦੇ ਵੱਲੋਂ ਕੀਤਾ ਜਾਵੇਗਾ। ਡੇਰਾ ਦੇ ਮਾਨਗੜ੍ਹ ਦੇ ਵਿੱਚ ਸੜਕ ਹਾਦਸਾ ਵਾਪਰਿਆ। ਕਾਰ ਤੇ ਬਾਈਕ ਦੇ ਵਿਚਾਲੇ ਜਿੱਥੇ ਕਿ ਟੱਕਰ ਹੋ ਗਈ, ਹਾਦਸੇ ਦੇ ਵਿੱਚ ਜ਼ਖਮੀ ਹੋਇਆ ਨੌਜਵਾਨ। ਹਾਦਸੇ ਸਮੇਂ ਸਿਹਤ ਮੰਤਰੀ ਦਾ ਕਾਫਲਾ ਲੰਘ ਰਿਹਾ ਸੀ। ਹਾਦਸੇ ਕੋਲ ਮੰਤਰੀ ਧਨੀ ਰਾਮ ਨਹੀਂ ਰੁਕੇ। ਤੁਹਾਨੂੰ ਇਸ ਜਗ੍ਹਾ ਦੀਆਂ ਮੌਕੇ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਦਰਅਸਲ ਡੇਰਾ ਦੇ ਮਾਨਗੜ੍ਹ ਦੇ ਵਿੱਚ ਅਚਾਨਕ ਜੋ ਕਿ ਸੜਕ ਹਾਦਸਾ ਵਾਪਰ ਜਾਂਦਾ ਹੈ। ਕਾਰ ਤੇ ਬਾਈਕ ਦੇ ਵਿਚਾਲੇ ਟੱਕਰ ਹੋਈ। ਹਾਦਸੇ ਦੇ ਵਿੱਚ ਨੌਜਵਾਨ ਜ਼ਖਮੀ ਹੋ ਗਿਆ। ਹਾਦਸੇ ਸਮੇਂ ਸਿਹਤ ਮੰਤਰੀ ਦਾ ਕਾਫਲਾ ਵੀ ਉੱਥੋਂ ਲੰਘ ਰਿਹਾ ਸੀ। ਹਾਦਸੇ ਕੋਲ ਮੰਤਰੀ ਧਨੀ ਰਾਮ ਨੇ ਰੁਕਣਾ ਜ਼ਰੂਰੀ ਨਹੀਂ ਸਮਝਿਆ। ਹਾਲਾਂਕਿ ਮੰਤਰੀ ਜੋ ਕਿ ਵਿਧਾਇਕ ਹੀ ਹੁੰਦੇ ਨੇ, ਚੁਣੇ ਹੋਏ ਨੁਮਾਇੰਦੇ ਹੁੰਦੇ ਨੇ, ਜਨਤਾ ਹੀ ਚੁਣ ਕੇ ਜੋ ਕਿ ਉਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਭੇਜਦੀ ਹੈ, ਪਰ ਜਦੋਂ ਉਹਨਾਂ ਦੇ ਬਿਲਕੁਲ ਅੱਖਾਂ ਦੇ ਸਾਹਮਣੇ ਉਹ ਹਾਦਸਾ ਵਾਪਰਿਆ ਹੋਇਆ ਸੀ, ਹਾਦਸੇ ਵਾਲੀ ਜਗ੍ਹਾ ਤੋਂ ਉਹਨਾਂ ਦਾ ਕਾਫਲਾ ਨਿਕਲਦਾ ਹੈ, ਪਰ ਮੰਤਰੀ ਸਾਹਿਬ ਦੇ ਵੱਲੋਂ ਉੱਥੇ ਰੁਕਣਾ ਜ਼ਰੂਰੀ ਨਹੀਂ ਸਮਝਿਆ ਜਾਂਦਾ। ਤੁਹਾਨੂੰ ਅਸੀਂ ਉਹ ਮੰਤਰੀ ਸਾਹਿਬ ਦਾ ਕਾਫਲਾ, ਉਹ ਗੱਡੀ ਦੀਆਂ ਤਸਵੀਰਾਂ ਵਿਖਾ ਰਹੇ ਜਿਸ ਗੱਡੀ ਦੇ ਵਿੱਚ ਮੰਤਰੀ ਸਾਹਿਬ ਮੰਤਰੀ ਸਾਹਿਬ ਬਿਰਾਜਮਾਨ ਨੇ, ਪਰ ਆਪਣੀਆਂ ਅੱਖਾਂ ਦੇ ਨਾਲ ਜਿੱਥੇ ਕਿ ਹਾਦਸਾ ਵਾਪਰਿਆ ਉਹ ਸਾਰਾ ਕੁਝ ਉਹ ਦੇਖਦੇ ਵੀ ਨੇ, ਪਰ ਫਿਰ ਵੀ ਸਿਹਤ ਮੰਤਰੀ ਉੱਥੇ ਨਹੀਂ ਰੁਕੇ। ਦੂਜੇ ਪਾਸੇ ਹਾਦਸੇ ਵਾਲੀ ਜਗ੍ਹਾ ਦੀਆਂ ਤਸਵੀਰਾਂ ਵਿਖਾ ਰਹੇ ਜਿੱਥੇ ਕਿ ਕਾਰ ਤੇ ਬਾਈਕ ਦੇ ਵਿਚਾਲੇ ਇਹ ਅਚਾਨਕ ਟੱਕਰ ਹੋ ਜਾਂਦੀ ਹੈ। ਹਾਦਸੇ ਦੇ ਵਿੱਚ ਨੌਜਵਾਨ ਜ਼ਖਮੀ ਹੋ ਗਿਆ।
हम ये गाड़ी चला रहे थे ना, जैसे सीधा हम जा रहे हैं और सेंटर से ओवरटेक करके हमारे कंडक्टर साइड पे बजा, होशियारपुर जा रहे थे, कंडक्टर साइड पे वो बजा हमारे ड्राइवर साइड पे।
हम्म। कहाँ कहाँ से कहाँ जा रहे थे? हाँ हाँ। कैसे हुआ सर? कैसे हुआ सर?
हम सीधा जा रहे हैं तो उन्होंने उन्होंने किसी गाड़ी को ओवरटेक किया, ओवरटेक करते ही रॉन्ग साइड सीधा हमारे बीच में।
हम्म। अभी क्या आगे सिचुएशन है अभी?
सिचुएशन कुछ नहीं है, हॉस्पिटल जा रहे हैं, लड़का गया हॉस्पिटल, एम्बुलेंस लेगी उसको हॉस्पिटल जाके देखते हैं।
हम्म।
अभी हम इधर से गुजर रहे थे तो अभी मौके पे हमने देखा एक पेशेंट बड़ी गंभीर अवस्था में यहाँ पड़ा हुआ था। हमने कांटेक्ट किया, एम्बुलेंस बुलाई, लेकिन एक मेरे को बात समझ में नहीं आई, संवेदनहीनता देखो, स्वास्थ्य मंत्री प्रदेश का यहाँ से गुजरता है और एम्बुलेंस खड़ी है और घायल को लाद रहे हैं उसके अंदर, लेकिन उन्होंने रुकना भी गवारा नहीं समझा। ये कौन सी संवेदनशीलता इनके अंदर बची हुई है? बहुत बहुत दुर्भाग्यपूर्ण है अगर ऐसे मंत्री स्वास्थ्य मंत्री होंगे जिनको ये नहीं पता कि यहाँ पर क्या हो रहा है। गंभीर व्यक्ति यहाँ पर पड़ा है और वो निकल जाते हैं मुंह उधर करके। बहुत शर्मनाक बात है।